ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਕਲਾਂ।
ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਗੱਭਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਨਾਂ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ ਵੀਰ।
ਮੋਬਾਈਲ ਨੰਬਰ ਜੀ।
9814403642।
ਠੀਕ ਆ ਵੀਰੇ, ਦੋ ਨਗ ਆ ਜੀ।
ਦੋ ਨਗ ਜੀ।
ਇਧਰੋਂ ਸ਼ੁਰੂ ਕਰਦੇ ਆ, ਸੂਆ ਕਿੰਨਵਾਂ ਜੀ?
ਸੂਆ ਜੀ ਦੂਜਾ ਲਾ ਲਓ, ਤੀਜਾ ਲਾ ਲਓ, ਰਾਤ ਹੀ ਆਇਆ ਮਾਲ ਆਪਣੇ ਕੋਲ।
ਕਦੋਂ? ਠੀਕ ਆ।
ਵੱਛੀ ਮਗਰ ਆ।
ਠੀਕ ਆ ਵੀਰੇ।
ਕੋਈ 15 ਦਿਨ ਦੀ ਗਿਣ ਲੈ, 20 ਦੀ ਗਿਣ ਲੈ, 25 ਦੀ ਗਿਣ ਲੈ, ਸੂਈ ਹੈ।
ਠੀਕ ਆ ਵੀਰੇ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 16 ਕਿਲੋ ਆ, 14 ਕਿਲੋ ਆਪਾਂ ਕਹਿੰਦੇ ਆ।
ਜੋਖ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ।
ਥਣਾਂ ਦੀ ਗਾਰੰਟੀ ਆ।
ਥਣਾਂ ਦੀ ਗਾਰੰਟੀ ਹੈ ਜੀ, ਸੀਲ ਸਲਾਕ ਆ।
ਠੀਕ ਹੈ ਵੀਰੇ, ਤੋਰ ਦੀ ਵੀਰੇ ਨਾਲ ਦੀ ਨਾਲ। ਸੂਆ ਬਾਈ ਦੱਸਦਾ ਕਿ ਜਿਹੜਾ ਮਰਜ਼ੀ ਮੰਨ ਲਿਓ, ਆਪਣਾ ਮਾਲ ਸਾਰਾ ਖਰੀਦਿਆ ਬਾਈ ਆ, ਰਾਤ ਹੀ ਆਇਆ ਜੀ। ਬੱਚਾ ਮਗਰ ਵੱਛੀ ਆ ਜੀ।
ਤੋਰੀ ਮੜੀ।
ਨੈਟ ਜਿਹੜਾ ਤਿਆਰ ਆ, ਦੁੱਧ ਹੈ 16 ਹੀ ਆ, ਤੁਸੀਂ 14 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਥਣਾਂ ਦੀ ਗਾਰੰਟੀ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਰੰਗ ਪ੍ਰਿੰਟ ਦੇ ਪੱਖ ਤੋਂ ਵੀ ਪੂਰੀ ਚੰਗੀ ਆ। ਥਣ ਇੱਧਰਲੇ ਪਾਸੇ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ ਗੁਲਾਬੀ ਥਣ, ਫੋਰ ਸ਼ੰਕ ਭੋਰਾ ਵੀ ਨਹੀਂ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦੀ 60,000 ਰੁਪਈਆ।
ਹੋ ਜੂ ਮਾਨਤਾਨ
ਕਰ ਦਿੰਦੇ ਆਂਗੇ ਜੀ, 56,000 ਦੇ ਦਿਆਂਗੇ।
56 ਦੀ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ, 56,000 ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ,
ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਹੈ। ਅੱਗੇ ਵੀਰੇ 2 ਨੰਬਰ, ਇਹਦਾ ਸੂਆ ਕਿੰਨਾ ਵਾ ਜੀ?
ਇਹ ਦੂਜੇ ਸੂਏ ਸੂਣੀ ਵੱਛੀ ਜੀ।
ਇਹ ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂਗੀ 5-4 ਦਿਨ ਲੈ ਜੂਗੀ, ਸੀਲ ਸਲੱਗ ਬਹੁਤ ਆ।
ਠੀਕ, ਕਿੰਨਾ ਕੁ ਪਾਇੂ ਦੁੱਧ ਜੀ?
ਉਹਨਾਂ ਨੇ ਕਿਹਾ ਜੀ 15 ਕਿਲੋ ਪਹਿਲੇ ਸੂਏ ਚ ਹੋਇਆ ਜੀ ਅਸੀਂ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਠੀਕ ਹੈ ਜੀ।
ਸੂਆ ਬਾਈ ਦੱਸਦਾ ਕਿ ਇਹ ਵੀ ਦੂਜਾ ਸੂੰਦੀ ਹੈ ਜੀ, ਲਗਭਗ ਹਫ਼ਤੇ ਦੇ ਆਸ-ਪਾਸ ਸਮਾਂ ਲੈ ਜੂਗੀ ਜੀ।
ਪੰਜ
ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਇੱਕ ਦੇ ਮਾੜੀ ਪਰਲੇ ਪਾਸੇ
ਬਾਕੀ ਰੰਗ ਪ੍ਰਿੰਟ ਵਾਲੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲਾ ਥਣ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਚੈੱਕ ਕਰ ਸਕਦੇ ਹੋ।
ਤੋਰ ਦੇ ਮਾੜੀ ਤੋਰ
ਓਪਰਾ ਕਰਦਾ, ਕੱਲੀ ਕੱਚੀ ਕੱਚੀ ਆ। ਅੱਜ ਵੀਰੇ ਮਿਲ ਵੀ ਤੁਹਾਨੂੰ ਭਾਅ ਚ ਜਾਣੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਇਹਦਾ ਮੁੱਲ ਹੋਰ ਹੋਊ।
ਬੋਦੀ ਵਾਲੀ ਆ ਜੀ।
ਰੰਗ ਪ੍ਰਿੰਟ ਵਾਲੀ ਆ, ਸੀਜ਼ਨ ਹੀ ਗਰਮੀ ਦਾ, ਜੇ ਕਿਤੇ ਸਿਆਲਾਂ ਦਾ ਹੁੰਦਾ ਤਾਂ ਇਹੋ ਜਿਹਾ ਪ੍ਰਿੰਟ ਤੁਹਾਨੂੰ ਵੀ ਪਤਾ ਵੀਰੇ ਲੱਭਿਆ ਨਹੀਂ ਤੇ ਹੁੰਦਾ, ਤੇ ਅਗਲਾ ਜਿਹੜਾ ਮਿਲਦਾ ਉਹ ਫੁੱਲ ਰੁਪਈਏ ਮੰਗਦਾ। ਅੱਜ ਭਾਅ ਚ ਦੇ ਦੇਣੀ ਹੈ। ਕੀ ਰੇਟ ਆ ਜੀ ਇਹਦਾ?
ਇਹ ਜੀ ਮੁੱਲ 65,000 ਆ, 62,000 ਦੇ ਦਾਂਗੇ ਜੀ।
ਹਾਂਜੀ, ਆਫਰ ਹੀ ਆ। ਜੇ ਕਿਤੇ ਸਿਆਲ ਹੁੰਦਾ 80,000 ਦੀ ਵੈੜ ਸੀ।
ਹਾਂ, ਉਹ ਵੀ ਅੱਜ ਇਹ 85,000 ਦੀ ਵਿਕਣੀ।
ਸਹੀ ਗੱਲ ਹੈ ਜੀ। ਬਾਕੀ 62,000 ਚੋਂ ਮਾਣ ਤਾਣ ਹੋ ਜਾਊਗਾ ਜੀ, ਚੰਗੀਆਂ ਦੋਨੇ ਵੈੜਾਂ। ਜਿਹਨੂੰ ਨਗ ਪਸੰਦ ਆਊਗਾ ਕੋਈ ਵੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਵੀਡੀਓ ਬਣਾਉਣ ਦਾ।
ਮੈਂ ਸੀਲ ਸਲਾਗ ਲਾ ਲੈ। 2 ਵਜੇ ਵੀਡੀਓ ਬਣਾ ਰਹੇ ਹਾਂ ਜੀ ਆਪਾਂ।
ਲਓ ਜੀ, ਕਰ ਲਓ ਚੈੱਕ, ਜੱਜਮੈਂਟ ਉਹ ਹਿਸਾਬ ਨਾਲ ਲਾਇਓ।
ਐ ਸੀਲ ਸਲਾਗ ਗੱਲ।
ਚੰਗੀ ਆ ਵੈੜ ਵੀਰੇ, ਬਾਕੀ ਠੰਡੀ ਸੀਲ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।